ਤਾਂ ਲਵ ਮੈਰਿਜ ਦੇ ਚੱਲਦਿਆਂ ਲੜਕੇ ਤੇ ਉਸਦੇ ਪਿਤਾ ਦੇ ਉੱਪਰ ਹਮਲੇ ਦੀ ਖਬਰ ਸਾਹਮਣੇ ਆਈ। ਇੱਕ ਦੁਕਾਨ ਤੇ ਖੜ ਕੇ ਮੋਟਰਸਾਈਕਲ ਠੀਕ ਕਰਵਾ ਰਹੇ ਸੀਗੇ ਪਿਓ ਤੇ ਪੁੱਤ। ਇਸੇ ਦੌਰਾਨ ਕੁਝ ਲੋਕਾਂ ਦੇ ਵੱਲੋਂ ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ। ਸੀਸੀਟੀਵੀ ਕੈਮਰੇ ਦੇ ਵਿੱਚ ਪੂਰੀ ਘਟਨਾ ਜਿਹੜੀ ਹੈ ਉਹ ਕੈਦ ਹੋ ਜਾਂਦੀ ਹੈ। ਤਾਂ ਪੂਰਾ ਮਾਮਲਾ ਜੋ ਹੈ ਕਸਬਾ ਦੁਰਾਗਲਾ ਦਾ ਦੱਸਿਆ ਜਾ ਰਿਹਾ। ਦੁਰਾਗਲਾ ਦੀ ਇੱਕ ਦੁਕਾਨ ਦੇ ਉੱਪਰ ਪਿਓ ਪੁੱਤ ਮੋਟਰਸਾਈਕਲ ਠੀਕ ਕਰਵਾ ਰਹੇ ਸੀ ਤਾਂ ਅਚਾਨਕ ਕੁਝ ਲੋਕ ਆਉਂਦੇ ਨੇ ਤੇ ਉਹਨਾਂ ਦੇ ਉੱਪਰ ਹਮਲਾ ਕਰ ਦਿੰਦੇ ਨੇ। ਤਾਂ ਗੰਭੀਰ ਜ਼ਖਮੀ ਹੋ ਜਾਂਦੇ ਨੇ ਪਿਓ ਪੁੱਤ, ਕਿਉਂਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਜੋ ਹੈ ਉਹ ਹਮਲਾ ਕੀਤਾ ਜਾਂਦਾ, ਜਿਸ ਕਾਰਨ ਨੌਜਵਾਨ ਆਕਾਸ਼ਦੀਪ ਸਿੰਘ ਤੇ ਉਸ ਦਾ ਪਿਤਾ ਅਮਰਜੀਤ ਸਿੰਘ ਗੰਭੀਰ ਜ਼ਖਮੀ ਹੋ ਜਾਂਦੇ ਨੇ। ਮਾਮਲਾ 3 ਮਹੀਨੇ ਪਹਿਲਾਂ ਆਕਾਸ਼ਦੀਪ ਦੀ ਲਵ ਮੈਰਿਜ ਦਾ ਦੱਸਿਆ ਜਾ ਰਿਹਾ। 3 ਮਹੀਨੇ ਪਹਿਲਾਂ ਹੀ ਅਮਰਜੀਤ ਦੇ ਪੁੱਤਰ ਆਕਾਸ਼ਦੀਪ ਨੇ ਲਵ ਮੈਰਿਜ ਕਰਵਾਈ ਸੀਗੀ। ਹਾਲਾਂਕਿ ਉਸ ਦੀ ਜੋ ਪਤਨੀ ਹੈ ਉਸ ਦਾ ਨਾਮ ਵੀ ਅਮਨਦੀਪ ਦੱਸਿਆ ਜਾ ਰਿਹਾ ਹੈ। ਉਸ ਦੇ ਮਾਤਾ-ਪਿਤਾ ਤਾਂ ਜੋ ਉਹ ਸਹਿਮਤ ਹੋ ਗਏ ਸੀਗੇ ਉਹਨਾਂ ਦੇ ਨਾਲ, ਦੋਵਾਂ ਦੇ ਵਿਆਹ ਦੇ ਨਾਲ, ਪਰ ਲੜਕੀ ਦੇ ਜੋ ਮਾਮੇ ਨੇ, ਨਾਨਕੇ ਨੇ, ਉਹ ਸਹਿਮਤ ਨਹੀਂ ਸੀ ਹੋਏ। ਤਾਂ ਉਹਨਾਂ ਦੇ ਮੁਤਾਬਿਕ ਲੜਕੀ ਦੇ ਮਾਮਿਆਂ ਦੇ ਵੱਲੋਂ ਹੀ ਪੂਰਾ ਹਮਲਾ ਕੀਤਾ ਜਾਂਦਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਸੀਸੀਟੀਵੀ ਤਸਵੀਰਾਂ ਤਾਂ ਬੜੀਆਂ ਹੀ ਜੋ ਹੈ ਦਰਦਨਾਕ, ਬੜੀਆਂ ਹੀ ਭਿਆਨਕ ਇਹ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਦੋ ਪਿਓ ਪੁੱਤ ਜਿਹੜੇ ਕਿ ਖੜੇ ਮੋਟਰਸਾਈਕਲ ਠੀਕ ਠੀਕ ਕਰਵਾ ਰਹੇ ਸੀ ਦੋਵੇਂ ਜਣੇ, ਉਹਨਾਂ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਲਵ ਮੈਰਿਜ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਅਮਨਦੀਪ ਜਿਹੜੀ ਆਕਾਸ਼ਦੀਪ ਦੀ ਪਤਨੀ ਹੈ, ਜਿਸ ਨੇ ਲਵ ਮੈਰਿਜ ਕਰਵਾਈ ਸੀ ਆਕਾਸ਼ਦੀਪ ਦੇ ਨਾਲ, ਤਾਂ ਅਮਨਦੀਪ ਦਾ ਕਹਿਣਾ ਹੈ ਕਿ ਮੇਰੇ ਮਾਤਾ-ਪਿਤਾ ਸਹਿਮਤ ਹੋ ਗਏ ਸਾਡੇ ਵਿਆਹ ਦੇ ਨਾਲ, ਪਰ ਮੇਰੇ ਮਾਮੇ ਨਹੀਂ ਸੀ ਹੋਏ, ਜਿਸ ਕਰਕੇ ਮੇਰੇ ਮਾਮਿਆਂ ਦੇ ਵੱਲੋਂ ਹੀ ਇਹ ਪੂਰਾ ਹਮਲਾ ਜਿਹੜਾ ਗਾ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਦੇ ਕੁਝ ਰਿਸ਼ਤੇਦਾਰ ਜਿਨ੍ਹਾਂ ਦੇ ਵਿੱਚ ਉਸਦੇ ਮਾਮੇ ਸੀਗੇ ਤਾਂ ਉਹ ਧਮਕੀਆਂ ਦੇ ਸੀ, ਜਿਸ ਤੋਂ ਬਾਅਦ ਹੀ ਉਹਨਾਂ ਦੇ ਵੱਲੋਂ ਦੁਕਾਨ ਤੇ ਖੜੇ ਆਕਾਸ਼ਦੀਪ ਤੇ ਉਸਦੇ ਪਿਤਾ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਹਾਲਾਂਕਿ ਇਸ ਹਮਲੇ ਦੌਰਾਨ ਆਕਾਸ਼ਦੀਪ ਦੇ ਪਿਤਾ ਅਮਰਜੀਤ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਤੇ ਆਕਾਸ਼ਦੀਪ ਦਾ ਸਿਵਲ ਹਸਪਤਾਲ ਦੇ ਵਿੱਚ ਜੋ ਹੈ ਇਲਾਜ ਚੱਲ ਰਿਹਾ। ਤਾਂ ਉਧਰ ਪੁਲਿਸ ਨੂੰ ਜੋ ਸੂਚਿਤ ਕੀਤਾ ਗਿਆ, ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਇਸ ਮਾਮਲੇ ਦੇ ਉੱਪਰ ਅਮਨਦੀਪ ਦਾ ਕੀ ਕਹਿਣਾ ਤੁਹਾਨੂੰ ਸੁਣਾ ਦਿੰਦੇ।
ਭਾਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੇਰੀ ਰਿਹਾਇਸ਼ ਪਿੰਡ ਦਰਾਂਗਲਾ ਆ। ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਰਟ ਮੈਰਿਜ ਹੋਈ ਤੇ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਇਹ ਹੈ ਕਿ ਕਾਸਟ ਸਾਡੀ ਸੇਮ ਹੀ ਕਿ ਅਸੀਂ ਜੱਟ ਬਰਾਦਰੀ ਦੇ ਸੀ। ਮਾਂ ਪਿਓ ਸਾਧ ਬੰਦੇ ਆ, ਮਾਂ ਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਸੀਗਾ, ਪਰ ਜਿਹੜੇ ਕੁੜੀ ਦੇ ਨਾਨਕੇ ਸੀਗੇ ਮਾਮੇ ਦੋ, ਇੱਕ ਦਾ ਨਾਮ ਹੈ ਮੁਖਤਿਆਰ ਸਿੰਘ ਸਨ of Sulakhan Singh ਤੇ ਇੱਕ ਦੂਜੇ ਮਾਮੇ ਦਾ ਨਾਮ ਹੈ ਰਣਜੀਤ ਸਿੰਘ ਸਨ of Sulakhan Singh. ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰਣਜੀਤ ਦਾ, ਇਹ ਮੁਖਤਿਆਰ ਦਾ ਰਮਨਦੀਪ ਸਿੰਘ, ਕਿ ਸਾਡੇ ਨਾਲ ਇਹਨਾਂ ਨੇ ਸੱਟਾਂ ਲਾਈਆਂ ਜੇ।
ਤੇ ਇਹ ਗੱਲ ਇੱਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਛ ਨਹੀਂ ਕਿਹਾ, ਕੁੜੀ ਦੇ ਨਾ ਭਰਾ ਨੇ ਕਿਹਾ, ਉਹ ਬਹੁਤ ਹੀ ਅੱਛੇ ਪਰਿਵਾਰ ਦੇ ਆ, ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ। ਪਰ ਇਹਨਾਂ ਨੇ ਕੱਲ੍ਹ ਸਾਡੇ ਨਾਲ ਇੰਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ 'ਤੇ ਗਏ ਹੋਏ, ਮੈਂ ਤੇ ਮੇਰੇ ਫਾਦਰ ਸਾਹਿਬ ਹੀ, ਉਹਨਾਂ ਦੀ 45 46 ਸਾਲ ਉਮਰ ਆ ਤੇ ਮੈਂ ਇੱਕ ਡਿਲੀਵਰੀ ਬੋਏ ਆ ਗੁਰਦਾਸਪੁਰ ਦੇ ਵਿੱਚ। ਡਿਲੀਵਰੀ ਇੱਕ ਇਨਕਮ ਮੇਰੀ ਹੈ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ ਬਾਰ ਚਲਾਉਣਾ ਜੀ। ਡੈਡੀ ਮੇਰੇ ਇੱਕ ਖੇਤੀਬਾੜੀ ਕਰਦੇ ਜੇ। ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ ਇਹਨਾਂ ਨੇ। ਸਾਡੇ ਉੱਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ, ਦਾਤਰ ਵਗੈਰਾ ਲਿਆ ਕੇ, ਪੰਚ ਪੁੰਚ ਵਗੈਰਾ ਲਿਆ ਕੇ ਸਾਡੇ ਉੱਤੇ ਇਹਨਾਂ ਨੇ ਨਾ ਆਣ ਕੇ ਸਿੱਧਾ ਹੀ ਹਮਲਾ ਕਰਤਾ। ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ, ਉਹਨਾਂ ਦੇ 18 ਟਾਂਕੇ ਲੱਗੇ ਆ, ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਂਹ ਟੁੱਟੀ ਹੋਈ ਆ। ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦੇਣਗੇ ਜੋ ਵੀ ਹੈ। ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੂੰ ਕਿਉਂ ਲੋੜ ਸੀ, ਜਦੋਂ ਕੁੜੀ ਦੇ ਘਰ ਦੇ ਮੰਨਦੇ ਸੀ, ਸਾਰਾ ਕੁਝ ਹੈ ਹੀ। ਮੈਂ ਸੈਸ਼ਨ ਕੋਰਟ ਪਠਾਨਕੋਟ ਤੋਂ ਕੋਰਟ ਮੈਰਿਜ ਕੀਤੀ, ਮੈਨੂੰ ਪ੍ਰੋਟੈਕਸ਼ਨ ਚੈਨਲ ਦੇ ਮੈਂ ਨਾਂ ਵੀ ਲਿਖਾਏ ਹੋਏ ਆ, ਪਰ ਇਹਨਾਂ ਨੇ ਇੱਕ ਨਹੀਂ ਮੰਨੀ, ਸਾਡੇ ਉੱਤੇ ਆਣ ਕੇ ਇੱਦਾਂ ਹਮਲਾ ਕੀਤਾ। ਧਮਕੀਆਂ ਪਹਿਲਾਂ ਵੀ ਦਿੰਦੇ ਰਹੇ ਆ ਸਾਨੂੰ ਕਿ ਇੱਦਾਂ ਕਰ ਦਾਂਗੇ, ਜਿਉਂ ਕਰਦੇ। ਮੈਂ ਪਿੰਡ ਨਹੀਂ ਜਾਂਦਾ ਰਿਹਾ, ਮੈਂ ਇੱਕ ਕਿਰਾਏ ਤੇ ਘਰ ਲਏ ਦਾ ਸੀਗਾ, 4000 ਰੁਪਏ ਕਿਰਾਇਆ ਦਿੰਦਾ ਪਿਆ। ਆਪਣੀ ਇਨਕਮ ਤੁਹਾਨੂੰ ਪਤਾ ਹੀ ਹੈ, ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ, ਤੁਹਾਨੂੰ ਪਤਾ ਧੁੱਪ। ਮੈਂ ਭਾਜੀ ਡਿਲੀਵਰੀ ਦਾ ਕੰਮ ਕਰਦਾ। ਨੂੰ ਸ਼ਿਕਾਇਤ ਦਰਜ ਕਰਾਈ ਹੈ, ਪੁਲਿਸ ਨੇ, ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ। ਮੈਂ ਇੰਨਾ ਕੁ ਕਹਿਣਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੋਣਹਾਰ ਹੈ। ਮੈਂ ਚਾਹੁੰਦਾ ਕਿ ਉਹਨਾਂ ਦੇ ਅੱਗੇ ਇੱਕੋ ਅਪੀਲ ਕਰਨਾ, ਮੈਨੂੰ ਇਨਸਾਫ, ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓਲ ਆ। ਤੇ ਮੇਰਾ ਵਿਆਹ ਜਿਹੜਾ ਵਾ ਕੋਰਟ ਮੈਰਿਜ ਹੋਈ ਸੀਗੀ 3 ਮਹੀਨੇ ਪਹਿਲਾਂ ਜਨਵਰੀ ਮੰਥ 'ਚ। ਤੇ ਮੇਰੇ ਹਸਬੈਂਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ। ਮੇਰੇ ਹਸਬੈਂਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਅ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ। ਤੇ ਮੇਰੇ ਹਸਬੈਂਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਅ ਆ, ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਘੀ ਲੱਗੀ ਆ। ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕਰੈਕ ਹੋ ਗਈ ਦੀ ਆ। ਉਹਨਾਂ ਨੇ ਕੁਛ ਇਦਾਂ ਦਾ ਨਹੀਂ ਦੱਸਿਆ ਸਾਨੂੰ, ਇਹ ਬਸ ਮੋਟਰਸਾਈਕਲ ਠੀਕ ਕਰਵਾਉਣ ਗਏ ਸੀਗੇ ਘਰੋਂ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਉਹਨਾਂ ਕੋਲ ਕਾਫੀ ਤੇਜ਼ਧਾਰ ਹਥਿਆਰ ਹੈਗੇ। ਤਾਕਤਬਾਜ਼ੀ ਸਿਰਫ ਇਹੀ ਸੀ ਕਿ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ, ਕਿਉਂਕਿ ਮੇਰੇ ਮਾਮੇ ਸੀ ਉਹ, ਤਾਂ ਕਰਕੇ ਉਹਨਾਂ ਨੇ ਇਦਾਂ ਕੀਤਾ। ਮਾਤਾ ਪਿਤਾ ਤੇ ਮੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹ ਤੋਂ, ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ। ਉਹਨਾਂ ਨੇ ਮੇਰੇ ਹਸਬੈਂਡ ਨੂੰ ਤੇ ਮੇਰੇ ਜਿਹੜੇ ਫਾਦਰ ਇਨ ਲਾ ਉਹਨਾਂ ਨੂੰ ਮਾਰਿਆ ਵਾ। ਪਹਿਲੇ ਸਾਨੂੰ ਧਮਕੀਆਂ ਦਿੰਦੇ ਰਹੇ ਸੀ ਇਹ ਕਾਫੀ ਜ਼ਿਆਦਾ ਕਿ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ ਵਾ, ਤੇ ਫਿਰ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ। ਅਸੀਂ ਵਿਸ਼ਵਾਸ ਕੀਤਾ ਸੀ ਇਹਨਾਂ ਤੇ, ਇਹਨਾਂ ਨੇ ਸਾਈਨ ਕੀਤੇ ਸੀ, ਬਿਆਨ ਦਿੱਤੇ ਕਿ ਅਸੀਂ ਕੁਛ ਨਹੀਂ ਕਵਾਂਗੇ, ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ।
जी, मेरा नाम है डॉक्टर राजा ओवैस और जो पेशेंट हमारे पास आया उसका नाम है अमरजीत सिंह। पेशेंट जब हमने रिसीव किया वो आया था मल्टीपल इंजरीज़ के साथ, उसके हेड के अराउंड इंजरीज थी और लेफ्ट आर्म के अराउंड इंजरीज थी।
सो जो ही हमने उसको एसेस किया तो इसका ट्रॉमा था लेफ़्ट अल्ना का, जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर। छोटा सा ही ब्लीड था लेकिन ब्लीड है।
क्या कंडीशन है पेशेंट की?
अभी तो स्टेबल है लेकिन थोड़ा सा वीकनेस है एक साइड से बॉडी में। तो अभी हम सोच रहे हैं आज क्या उसका एक रिपीट हम सीटी स्कैन करें, देखेंगे कोई ब्लीड एक्सपैंड तो नहीं हुआ है। हिस्ट्री के हिसाब से he is saying कि उसके साथ असॉल्ट हुआ है, तो लाइकली असॉल्ट का ही केस लग रहा है।